ਮੈਂ ਇੱਧਰ ਅੰਕਲ ਲਈ ਆਇਆ ਡਰਮ ਵੱਢਣ ਵਾਸਤੇ। ਡਰਮ ਵੱਡਾ ਹੈ, ਮੈਂ ਥੋੜ੍ਹਾ ਛੋਟਾ ਕਰਾ ਲੈਂਦੇ ਹਾਂ, ਉੱਤੋਂ ਥੋੜ੍ਹਾ ਖਰਾਬ ਸੀ, ਵਢਾ ਕੇ ਮੈਂ ਕਿਹਾ ਛੋਟਾ ਕਰਾ ਲਈਏ। ਮੈਂ ਵੀ ਆਹ ਡਰਮ ਕਰਾ ਲਿਆ ਛੋਟਾ। ਇਹਦੀ ਹਾਈਟ ਹੈਗੀ ਸੀ 6 ਫੁੱਟ, 6-7 ਫੁੱਟ ਹੈਗੀ ਹਾਈਟ, ਘਟਾ ਕੇ ਛੋਟਾ ਕਰਾ ਲਿਆ। ਤੇ ਇੱਕ ਬਣਾ ਲਈ ਡਰੰਮੀ, ਵੀਰ ਚੱਲਿਆ। ਆਹ ਡਰੰਮੀ ਆਪਾਂ ਇੱਕ ਬਣਾ ਲਈ ਉਹਦੀ, ਲੱਤੋਂ ਪੀਸ ਕੱਟਿਆ ਸੀ। ਮੈਂ ਕਿਹਾ ਚੱਲ ਇਹ 'ਚ ਚੌਲ ਚਾਲ ਪਾ ਲਿਆ ਕਰਾਂਗੇ। ਇਹ ਗੱਡੀ 'ਚ ਰੱਖ ਲਈ, ਲੈ ਜਾਂਦੇ ਇਹਨੂੰ ਨਾਲ ਹੀ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ YouTube channel ਤੇ। ਅਸੀਂ ਚੱਲ ਪਏ ਹਾਂ ਘਰੋਂ ਤੇ ਹੁਣ ਅਸੀਂ ਰਸਤੇ ਵਿੱਚ ਰੁਕਾਂਗੇ ਦੁਕਾਨ ਤੇ। ਦੁਕਾਨ ਤੇ ਕੀ ਮਤਲਬ ਕਿ ਮਹੂਰਤ ਆ 1 ਤਰੀਕ ਨੂੰ ਸਾਡੇ ਨਵੇਂ ਘਰ। ਅਸੀਂ ਮਹੂਰਤ ਕਰਾਉਣਾ ਹੈ ਤੇ ਉਹਦੇ ਵਿੱਚ, ਉਹਦੀ ਖੁਸ਼ੀ ਵਿੱਚ ਮੈਂ ਇੱਕ ਆਪਣੀ ਡਰੈਸ ਲੈਣੀ ਹੈ ਮਾੜੀ ਮੋਟੀ, ਤੇ ਮੈਂ ਚਲੋ ਡਰੈਸ ਲਵਾਂਗੀ। ਬਾਕੀ ਤੁਹਾਨੂੰ ਦੁਕਾਨ ਤੇ ਜਾ ਕੇ ਮਿਲਦੇ ਹਾਂ। ਇਹਨਾਂ ਨੇ ਅੱਜ ਮੈਨੂੰ ਨਾ ਗਿਫਟ ਦੇਣਾ ਆ। ਇਹ ਕਹਿੰਦੇ ਤੈਨੂੰ ਕੋਈ ਗਿਫਟ ਸਰਪ੍ਰਾਈਜ਼ ਕੋਈ ਲੈ ਕੇ ਦੇਣਾ। ਮੈਨੂੰ ਤਾਂ ਪਤਾ ਨਹੀਂ ਹੁਣ ਕਿਹੜਾ ਲੈ ਕੇ ਦੇਣਾ। ਇਹ ਸਵੇਰ ਦੇ ਕਹਿਣ ਡੇ ਆ, ਕਿਉਂਕਿ ਇਸ ਖੁਸ਼ੀ ਵਿੱਚ ਲੈ ਕੇ ਦੇਣਾ ਕਿ ਨਾਲੇ ਸਾਡਾ ਘਰ ਨਵਾਂ ਬਣਿਆ ਵਾ ਤੇ ਖੁਸ਼ੀ ਤੇ ਚਲੋ ਹੁੰਦੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ, ਤੁਹਾਨੂੰ ਵੀ ਚਲੋ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਸਾਡਾ ਘਰ ਦੇਖ ਕੇ।
ਕੋਈ
ਤੁਸੀਂ ਮੇਰੇ ਵੀਰ ਭੈਣਾਂ ਕਮੈਂਟ ਬਹੁਤ ਵਧੀਆ ਕਰਦੇ ਆ, ਤੁਹਾਡਾ ਦੀਦੀ ਘਰ ਬਹੁਤ ਵਧੀਆ ਬਣਿਆ। ਪਰ ਅਜੇ ਜਿਹਨੂੰ ਕਹਿੰਦੇ ਪੂਰਾ ਕੰਪਲੀਟ ਨਹੀਂ ਬਣਿਆ ਹੈਗਾ ਵੀ ਪੇਂਟ ਵਗੈਰਾ, ਟਾਇਲ ਟੂਲ ਫੇਰ ਕਿਤੇ ਹਟ ਕੇ ਲਵਾਵਾਂਗੇ। ਤੇ ਬਾਕੀ ਪਰਮਾਤਮਾ ਕਰੇ ਕਿ ਅਸੀਂ ਨਵੇਂ ਘਰ ਜਾ ਰਹੇ ਹਾਂ, ਮਤਲਬ ਸ਼ਿਫਟ ਹੋਣਾ ਵਾ 2-3 ਦਿਨ ਤੱਕ, ਤੇ ਖੁਸ਼ੀ ਖੁਸ਼ੀ ਜਾਈਏ ਆਪਣੇ ਘਰ। ਤੇ ਇਹਨਾਂ ਦਾ ਹੁਣ ਦੇਖਦੇ ਆ ਸਰਪ੍ਰਾਈਜ਼ ਕਿਹੜਾ ਆ, ਕਿਹੜੀ ਦੁਕਾਨ ਤੇ ਜਾਣਾ ਇਹਨਾਂ ਨੇ।
ਸਰਪ੍ਰਾਈਜ਼ ਕਿਹੜਾ ਪਤਾ ਤਾਂ ਹੈਗਾ ਤੈਨੂੰ, ਆਪੇ ਤੇ ਕਹਿੰਦੀ ਸੂਟ ਲੈ ਕੇ ਦੇਣਾ, ਸਵੇਰ ਦਾ ਰੌਲਾ ਪਾਇਆ, ਹੁਣ ਸਰਪ੍ਰਾਈਜ਼ ਮੇਰੇ ਵੱਲ।
ਲੈ ਐਵੇਂ ਐਵੇਂ ਝੂਠ ਮਾਰੀ ਜਾਂਦੇ ਤੇ।
ਉਹੀ ਗੱਲ ਘੁਮਾਤੀ ਫੇਰ ਮੁੜ ਕੇ ਗੱਲ ਕਰ ਲਈ।
ਨਹੀਂ ਨਹੀਂ, ਇਹ ਝੂਠ ਬੋਲਣ ਦੇ ਆ।
ਸਵੇਰ ਦਾ ਰੌਲਾ ਪਾਇਆ, ਮੈਨੂੰ ਸੂਟ ਲੈ ਕੇ ਦੇ, ਸੂਟ ਲੈ ਕੇ ਦੇ। ਹੁਣ ਉੱਥੇ ਜਾਣਾ ਵਾ ਤੇ ਹੁਣ
ਝੂਠ ਨਹੀਂ ਮੈਂ ਕਿਹਾ, ਤੁਸੀਂ ਆਪੇ ਮੈਨੂੰ ਕਿਹਾ ਮੈਂ ਤੈਨੂੰ ਸਰਪ੍ਰਾਈਜ਼ ਲੈ ਕੇ ਦੇਣਾ, ਤੇ ਮੈਨੂੰ ਹੁਣ ਕੀ ਪਤਾ। ਮੈਂ ਤਾਂ ਉੱਦਾਂ ਹੀ ਮਤਲਬ ਡਿਸਾਈਡ ਉੱਦਾਂ ਕਰ ਮੈਂ ਕਿਹਾ ਸ਼ਾਇਦ ਸੂਟ ਹੀ ਲੈ ਕੇ ਦੇਣਾ ਹੋਵੇ। ਹੁਣ ਮੈਨੂੰ ਇਹ ਕੀ ਪਤਾ ਸੂਟ ਹੈ ਕਿ ਜਾਂ ਕੀ ਹੈ। ਬਾਕੀ ਤੁਸੀਂ ਦੱਸ ਦਿਓ ਉੱਥੇ ਜਾ।
ਬਹੁਤ ਚਲਾਕ ਹੋ ਗਏ ਤੁਸੀਂ, ਬਹੁਤ ਜ਼ਿਆਦਾ ਚਲਾਕ।
ਚਲੋ ਫਿਰ ਤੁਹਾਨੂੰ ਮਿਲਦੇ ਆ ਜਿੱਥੇ ਵੀ ਇਹਨਾਂ ਨੇ ਮੈਨੂੰ ਸਰਪ੍ਰਾਈਜ਼ ਜਿਹੜਾ ਲੈ ਕੇ ਦੇਣਾ, ਦੁਕਾਨ ਤੇ ਮਿਲਦੇ ਜਾ ਕੇ ਕਿਹੜਾ ਸਰਪ੍ਰਾਈਜ਼ ਹੈ।
ਪਤਾ ਇਹਨੂੰ ਸਾਰਾ ਉਦਾਂ ਹੀ ਨਾ ਬਸ।
ਨਹੀਂ ਨਹੀਂ, ਮੇਰੀ ਫਰੈਂਡ ਨੂੰ ਛੁੱਟੀ ਹੋ ਗਈ ਹੈ ਸਕੂਲ ਤੋਂ। ਏਦਾਂ ਮੈਂ ਵੀ ਸਕੂਲ ਜਾਂਦੀ ਹੁੰਦੀ ਸੀ, ਬੈਗ ਪਾਇਆ ਹੁੰਦਾ ਸੀ ਮੋਢੇ ਤੇ। ਉਹ ਵੀ ਟਾਈਮ ਹੈ ਹੀ ਉਹਦਾ ਸਕੂਲ ਦਾ ਵੀ। ਇੱਧਰ ਦੀਪ ਮਿਲ ਗਿਆ ਬਾਹਰ।
ਅੱਜ ਮੈਂ ਤੁਹਾਡੇ ਵੱਲ ਹੀ ਚੱਲਿਆ ਸੀਗੇ, ਆਹ ਚਾਬੀ ਗੱਡੀ ਦੀ।
ਅੱਛਾ ਅੱਛਾ।
ਮੈਂ ਕਿਹਾ ਵੀ ਮੈਂ ਚੱਲਿਆ ਅਸਲ ਡੈਡੀ ਵੱਲ ਤੇ ਡੈਡੀ ਕੋਲ ਮੈਂ ਕਿਹਾ ਲੈਣਾ, ਕਹਿੰਦੇ ਇੱਟ ਆ ਗਈ ਆਪਣੀ, ਆਪਣੀ ਇੱਟ ਆ ਗਈ ਸੱਚ 3000।
ਲੈ।
ਕਹਿੰਦੇ ਤੁਸੀਂ ਮੈਨੂੰ ਮਿਹਣਾ ਮਾਰੇ ਨਾ, ਉਹ ਇੰਨੀ ਕੀ।
ਵਧਾਈਆਂ, ਵਧਾਈਆਂ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ। ਹੱਸਣ ਡਿਆ ਭਾਜੀ, ਲੈ ਕੇ ਆਇਆ।
ਲੈ ਵੀ ਵਧਾਈਆਂ ਹੋਣ ਘਰ ਬਣਾਉਣ ਦੇ। ਸਤਿ ਸ਼੍ਰੀ ਅਕਾਲ, ਠੀਕ ਠਾਕ?
ਲੈ ਜੀ, ਭਾਜੀ ਹੁਣੀ ਆਏ ਨੇ।
ਉਹ ਪਾਪਾ।
ਪੁਈ ਪੁਈ।
ਹਾਂਜੀ, ਕੀ ਹਾਲ ਜੇ?
ਮੈਂ ਲਿਆ
ਕਰਦਾ ਤੁਹਾਡੇ ਨਾਲ ਗੱਲ। ਸਵਰਨੇ ਦੀ ਦੁਕਾਨ ਤੇ ਪਹੁੰਚ ਗਏ। ਫਰਾਕਾਂ ਤੇ ਬਹੁਤ ਵਧੀਆ ਲੱਗੀਆਂ ਪਰ ਵੇਖੋ। ਸਤਿ ਸ਼੍ਰੀ ਅਕਾਲ ਜੀ। ਕੀ ਗੱਲ, ਨੋਟ ਨੂੰ ਵਲ ਪਾਈ ਜਾਂਦੇ ਨੋਟਾਂ ਨੂੰ?
ਹੋਰ ਹਾਰ ਪਾਉਣ।
ਤੇ ਤੁਸੀਂ ਐਨਕ ਲਾ ਲਈ ਜੇ?
ਹਾਰ ਪਾਉਣ ਲੱਗੇ, ਬਸ ਲੱਗ ਗਈ।
ਹੈਂ?
ਉਹ ਗਾਂਹ ਐਨਕਾਂ ਲੱਗਣੀਆਂ ਨੇ।
ਅੱਛਾ।
ਹੁਣ ਕੀ ਹੋਣਾ ਹੈ?
ਇਹ ਵੀ ਗੱਲ ਹੈ।
ਹਾਂ।
ਹੋਰ ਠੀਕ ਠਾਕ ਭਾਈ?
ਵਧੀਆ। ਤਰਪਾਲ, ਫਿਰ ਮਿੱਟੀ ਪਾਈ ਹੈ ਤੇ ਫਿਰ ਪਾ ਦਿੱਤੀ। ਨਵੀਂ ਚੀਜ਼ ਹੈ। ਇੱਥੇ ਕਲਰ ਮਿਲ ਜਾਏਗਾ। ਇੱਕ ਇਹ ਚੀਜ਼। ਲਓ।
ਆਹ ਫੜ। ਆਹ ਪੁੱਛ ਨੂੰ ਕਿੱਥੇ ਰੱਖਣੀ, ਪੁੱਛ ਨੂੰ। ਪੁੱਛ ਨੂੰ ਕਿੱਥੇ ਰੱਖਣੀ ਹੈ ਚੀਜ਼?
ਉੱਥੇ ਇੱਧਰ ਪਈਆਂ ਸ਼ੀਟਾਂ।
ਇੱਕ ਤਾਂ ਨਵੀਂ ਚੀਜ਼ ਹੈ ਜੀ।
ਬੰਦ ਸਾਰੀਆਂ, ਬੰਦ ਹੈ ਸਾਰੀਆਂ। ABC ਆ।
ਉਹਨੇ ਵੱਖਰੀ ਚੀਜ਼ ਲਿਆ ਕੇ ਦਿਓ।
ਨਾਈਸ।
ਮਹਿੰਗੇ ਹੋ ਜਾਣ ਸਸਤੇ ਹੋਣ।
ਐਨਕਾਂ ਲੱਗ ਗਈਆਂ, ਕੀ ਗੱਲ?
ਐਨਕਾਂ ਲੱਗਣੀਆਂ, ਹੋਰ ਕੀ ਲੱਗਣਾ ਹੈ? ਹੋਰ ਨੂੰ ਕਿਹੜੇ ਬੂਟੇ ਲੱਗਣੇ ਆ?
ਨਹੀਂ, ਨਹੀਂ।
ਲਓ ਜੀ, ਨਵੀਂ ਚੀਜ਼।
ਛੇਤੀ।
ਉਹ ਬਸ ਜਦੋਂ 40 ਟੱਪ ਜੇ ਫੇਰ ਕੁਝ ਹੁੰਦਾ।
40 ਟੱਪ ਗਿਆ?
ਹੋਰ।
ਰੋਕ ਲੈਣਾ ਸੀ।
ਫੇਰ ਸੁੱਟਣਾ ਨਹੀਂ ਪਿੱਛੇ ਨੂੰ। ਉਹ ਨਹੀਂ ਰੁਕਦਾ। ਜਿਹੜਾ ਸਮਾਂ ਲੰਘ ਗਿਆ, ਆਹ 15 ਮਿੰਟ ਵੀ ਜਿਹੜਾ ਲੰਘ ਗਿਆ ਨਾ, ਉਹ ਨੀ ਬੰਦਾ ਰੋਕ ਸਕਦਾ।
ਸਹੀ ਲੱਗਣੀ।
ਉਹ ਰੋਕ ਸਕਦਾ।
ਇਹਨਾਂ ਦਾ ਬਾਅਦ
ਉਹ ਲਹਾਉਣਾ ਹੀ ਲਾ ਲਿਆ, ਬਾਅਦ ਚ ਇਹਨੂੰ।
ਵਧੀਆ
ਮੇਰੇ ਇਹਨਾਂ ਦਾ ਲੱਗਣਾ ਵਾ ਮੁੰਡੇ ਦੇ ਨਾਲ।
ਆਹ ਸਕਾਈ ਬਲੂ।
ਉਹਨਾਂ ਦੁਪੱਟਾ ਆਇਆ ਭਲਾ ਗ੍ਰੇ ਪੇਂਟ।
ਮੇਲਾ ਜਿਹੜਾ ਹੁੰਦਾ ਠੀਕ।
ਕਲਰ ਇਹ ਦੂਜਾ ਵਾਲਾ ਲਾਈਟ ਜਿਹਾ।
ਨਾ ਉਹ ਲੱਲਾ, ਮੈਂ ਕਹਿੰਦਾ ਉਹ ਠੀਕ ਆ, ਉਹ ਜਿਹੜਾ ਪਰਾਂ।
ਕਿਹੜਾ?
ਉਹ ਪੈਰੀ ਮੈਂ ਕਿਹਾ ਬਹੁਤ ਸੋਹਣੀ ਚੀਜ਼ ਹੈ, ਤੂੰ ਪਾਓਗੇ ਤੂੰ ਮੰਗਣਗੇ ਤੁਹਾਡੇ ਕੋਲ ਵੀ ਕਿੱਥੋਂ ਲਿਆਂਦਾ ਹੈ।
ਵਿਖਾ ਲਿਆ।
ਨਹੀਂ, ਸਹੀ ਵੱਡਾ।
ਸ਼ਾਪਿੰਗ ਕਰ ਲਈ ਹੈ, ਚੱਲੀਏ ਹੁਣ ਵਾਪਸ।
ਤੇ ਮਹੂਰਤ ਵਾਸਤੇ ਇੱਕ ਨੇ ਜੀ ਡਰੈਸ ਲੈਣੀ ਸੀ, ਲੈ ਲਈ ਹੈ, ਹਨਾ। ਸਵੇਰ ਦਾ ਰੌਲਾ ਪਾਇਆ, ਕੱਲ੍ਹ ਦਾ ਰੌਲਾ ਪਾਇਆ ਸੀ, ਡਰੈਸ ਲੈ ਕੇ ਦਿਓ, ਡਰੈਸ ਲੈ ਕੇ।
ਤੇ ਆਪਾਂ ਕਿਹਾ ਸਰਪ੍ਰਾਈਜ਼ ਲੈ ਕੇ ਦਊ।
ਸਰਪ੍ਰਾਈਜ਼ ਪਤਾ ਤੈਨੂੰ ਹੈਗਾ, ਡਰੈਸ ਹੀ ਲੈਣੀ, ਮੈਨੂੰ ਪਤਾ ਹੈ, ਕੱਲ੍ਹ ਪਰਸੋਂ ਦੀ ਕਹਿਣ ਡਈ। ਚਲੋ ਕੋਈ ਨਹੀਂ, ਬਾਕੀ ਆਪਾਂ ਡਰੰਮੀ ਜਿਹੜੀ ਕੱਲ੍ਹ ਠੀਕ ਕਰਵਾਈ ਉਹ ਆਪਾਂ ਮਗਰ ਰੱਖ ਲਈ ਹੈ ਤੇ ਡਰਮ ਡਰਮ ਵਗੈਰਾ ਜੋ ਵੀ ਸਮਾਨ ਇੱਕ ਵਾਰੀ ਆਪਾਂ ਲੈ ਕੇ ਆਵਾਂਗੇ। ਤੇ ਹੁਣ ਚੱਲੀਏ ਨਵੇਂ ਨਵੇਂ ਘਰ ਚੱਲਦੇ ਆਂ ਤੇ ਥੋੜ੍ਹਾ ਬਹੁਤ ਉੱਥੇ ਸਾਫ ਸਫਾਈ ਕਰਦੀ ਹੈ ਨਾਲੇ ਤੇ ਬਾਕੀ
ਹੁਣ ਘਰ ਆਪਣਾ ਕੇ ਅਜੇ ਵਹੀਂ ਘਰ ਕਹੀਏ ਮਾੜੀ ਗੱਲ, ਹੁਣ ਤੇ ਸ਼ਿਫਟ ਹੋ ਜਾਣਾ, ਫਿਰ ਵੀ ਕਹਿਣਾ ਪਲਾਟ ਚੋਂ।
ਇੱਕ ਅੱਧੀ ਜੁਗਾੜ ਫਿੱਟ ਹੋਣ ਵਾਲੀ ਉਹ ਵੀ ਕਰ ਦਿੰਦੇ ਆ, ਖਲਾਰਾ ਖਲੂਰਾ ਜਿਹਾ ਉੱਥੇ ਪਿਆ ਵਾ, ਬਾਕੀ ਸਹਿ ਸਹਿ ਕਰਦੇ ਰਵਾਂਗੇ। ਚਲੋ ਮਿਲਦੇ ਤੁਹਾਨੂੰ ਉੱਥੇ ਜਾ ਕੇ। ਇੱਥੋਂ ਪੀ ਲਈਏ ਜੂਸ, ਖਲੋਤੇ ਹਾਂ ਆਪਾਂ ਸਿੰਬਲ ਚੌਂਕ ਤੋਂ ਥੋੜ੍ਹਾ ਜਿਹਾ ਅੱਗੇ। ਮੈਂ ਆਇਆ ਨਹੀਂ ਤੇ ਆ ਇਹਨਾਂ ਨੇ ਪੱਥਰ ਜਿਹੜੇ ਨਾ ਕਲਰ ਕਰਤੇ ਆ, ਵੇਖੋ ਆਹ ਗੋਲਡ ਕਰਤੇ ਪੱਥਰ, ਆਹ ਬਲੈਕ ਕਰਤੇ, ਆਹ ਕੁਛ ਵਾਈਟ ਕਰਤੇ, ਤਿੰਨ ਕਲਰ ਕਰਾ ਕੇ ਤੇ ਪਾਤੇ ਨੇ ਵਿੱਚ। ਤੇ ਆਹ ਕਲੀ ਪਈ ਸੀ, ਇਹਨਾਂ ਕਲੀ ਫੇਰ ਛੱਡੀ ਆ ਵੀ। ਮੈਂ ਰੰਗ ਤੇ ਸੋਹਣਾ ਨਹੀਂ ਲੱਗਾ ਵੈਸੇ, ਚਲੋ ਕੋਈ ਨਹੀਂ, ਕੈਰੀ ਦੀ ਕੈਰੀ ਹੈ। ਤੇ ਬਾਕੀ ਇਹਨਾਂ ਦਾ ਜੇ ਡਬਲ ਕੋਟ ਹੋਣਾ ਹੋਰ। ਆਹ ਤੇ ਉੱਦਾਂ ਕਲੀ ਫੇਰੀ ਹੈ ਵੈਸੇ, ਆਹ ਰੰਗ ਮੇਰੀ ਮਨਪਸੰਦ ਦਾ ਨਹੀਂ ਹੋਇਆ ਵੈਸੇ। ਚਲੋ ਕੋਈ ਗੱਲ ਨਹੀਂ, ਠੀਕ ਆ, ਬਾਕੀ ਬਦਲਾ ਲਾਂਗੇ, ਮੀਂਹ ਮੂੰਹ ਪਿਆ ਤੇ ਰੰਗ ਰੁੰਗ ਲੱਥ ਜਾਣਾ ਆਹ ਜਿਹੜਾ, ਆਹ ਤੇ ਪੱਕਾ ਕਰਵਾਇਆ ਵੈਸੇ। ਤੇ ਇਹਨਾਂ ਨੂੰ ਅਜੇ ਇੱਕ ਅੱਧੀ ਵਾਰੀ ਫੇਰ ਕਰਾਉਣਾ ਪੈਣਾ ਵਾ ਇਹਨਾਂ ਨੂੰ ਪੱਥਰਾਂ ਨੂੰ। ਕੱਲ੍ਹ ਆਪਾਂ ਦੋਵੇਂ ਜਾਣੇ ਨਹੀਂ ਆਏ ਤੇ ਮਗਰੋਂ ਮਿਸਤਰੀ ਨੇ ਕਰਤੇ। ਕੈਰੀ ਜੀ ਵਧੀਆ ਹੋਈ ਆ।
ਉਹ ਵੀ ਜਿਹੜਾ ਕਲਰ ਕਰਤਾ ਪੀਲਾ, ਉਹ ਨਹੀਂ ਸਹੀ ਲੱਗਾ।
ਆਹ ਪੀਲਾ ਕਲਰ ਜਿਹੜਾ ਕੀਤਾ ਆਹ ਨਹੀਂ ਸਹੀ ਲੱਗਾ, ਬਾਕੀ ਚਲੋ ਕੋਈ ਗੱਲ ਹੂੰ
ਬਾਕੀ ਵੱਟੇ ਬਹੁਤ ਸੋਹਣੇ ਕਲਰ ਕੀਤਾ ਵੱਟਿਆਂ। ਕਹਿੰਦੇ ਗੋਲਡਨ ਸਹੀ ਨਹੀਂ ਆ, ਗੋਲਡਨ ਸਹੀ ਤਾਂ ਹੈਗਾ, ਔਰ ਏਦਾਂ ਹੀ ਹੁੰਦਾ ਔਰ ਪਿਓਰ ਲੱਭਦੇ।
ਹੂੰ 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 ਨਹੀਂ ਠੀਕ ਆ, ਕੋਈ ਗੱਲ ਨਹੀਂ, ਕਰਤਾ ਵਧੀਆ ਜਿੱਦਾਂ ਕਰ ਗਏ ਨੇ।
ਮੈਂ ਪੱਕਾ ਕੀਤਾ ਹੈ ਜਿਹੜਾ ਵਿਚਲੇ ਦੀ ਆਹ ਜਿਹੜਾ ਵਾ ਬਹੁਤ ਪੂਰਾ ਲੱਗਣ ਡਿਆ ਬਾਰ ਬਾਰ ਵੀ।
ਹੂੰ ਆਹ ਰੰਗ ਜਿਹਾ ਪੀਲਾ ਜਿਹਾ ਇਹ ਮਿਸਤਰੀ ਨੇ ਕਰਤਾ ਸਾਨੂੰ ਪਿੱਛੇ ਤੋਂ ਬਗੈਰ ਹੀ।
ਹੂੰ।
ਅਸੀਂ ਉਹਨੂੰ ਆਹ ਕਿਹਾ ਸੀ ਵੈਸੇ ਕਰਨ ਵਾਸਤੇ ਕਿ ਆਹ ਚੀਜ਼ ਜਿਹੜੀ ਬਸ ਆਹ ਪੱਥਰ ਆਪਾਂ ਨੂੰ ਕਿਹਾ ਸੀ ਪੇਂਟ ਕਰਨੀ, ਉਹਨੇ ਸਾਡੀ ਪਸੰਦ ਕੀਤੇ, ਪਰ ਆਹ ਆਪਣੀ ਮਰਜ਼ੀ ਨਾਲ ਕਰ ਗਿਆ ਉਹ ਹੈਗੇ। ਇਹ ਕਿੱਦਾਂ ਕਰਨ ਖੇਡ ਆਉਣ ਡਈ ਇੱਧਰ। ਆਹ ਵੀ ਕੱਲ੍ਹ ਵੀਰ ਕਰ ਗਿਆ ਸੀ, ਬਾਹਰ ਦੀ ਵਿੰਡੋ ਜਿਹੜੀ ਆਪਾਂ ਫਿੱਟ ਕੀਤੀ ਸੀ ਨਾ, ਆ ਮੈਂ ਪਾਲਿਸ਼ ਜੀ ਮਰਵਾਤੀ, ਬੜੀ ਵਧੀਆ ਸੋਹਣੀ ਲੱਗਣ ਡਈ, ਨੈਚੁਰਲ ਜੀ ਕਰਤੀ, ਨੈਚੁਰਲ ਜੀ। ਆਪਣਾ ਕੰਮ ਕੱਲ੍ਹ ਦਾ ਹੀ ਠੱਪ ਆ, ਅਸੀਂ ਕੱਲ੍ਹ ਪਰਸੋਂ, ਕੱਲ੍ਹ ਵੀ ਨਹੀਂ ਆਏ, ਪਰਸੋਂ ਵੀ ਨਹੀਂ ਆਏ। ਅੱਜ ਕੱਲ੍ਹ ਇੱਕੋ ਠੁੱਕੀ ਆ। ਆਹ ਚੁਗਾਠ ਪਾ ਲੱਗੇ ਬਣਾਉਣ ਹੁਣ। ਆਹ ਇੱਕ ਚੁਗਾਠ ਕੱਲ੍ਹ ਦੀ ਤਿਆਰ ਕੀਤੀ, ਉਹ ਵਿੰਡੋ ਵੀ ਕਰਤੀ ਤਿਆਰ। ਤੇ ਬਾਕੀ ਚਲੋ ਕਰਦੇ ਆ ਜਿੱਦਾਂ ਵੀ ਹੁੰਦਾ।
ਚੱਲ ਰਹੀਆਂ ਫਿਰ ਤਿਆਰੀਆਂ। ਪਰਸੋਂ ਪਾਠ ਰੱਖਣਾ ਤੇ ਤੁਸੀਂ ਅਜੇ ਵੀ ਡਏ ਆ ਕੰਮ ਕਰਨ ਲੱਕੜ ਦਾ। ਹੁਣ ਇੱਧਰਲੇ ਕਮਰੇ ਦੀ ਚੰਗਾਠ ਬਣਾਉਂਦੇ ਪਏ ਨੇ ਤੇ ਮੈਂ ਝਾੜੂ ਫੇਰਤਾ ਇੱਧਰਲੇ ਰੂਮ 'ਚ ਤੇ ਇੱਧਰਲੇ 'ਚ ਫੇਰਤਾ ਆ ਤੇ ਨਾਲ ਇੱਧਰ ਵੀ ਕਿਚਨ 'ਚ ਵੀ ਫੇਰਤਾ ਮਾੜਾ ਮੋਟਾ।
ਲਓ ਜੀ, ਚੁਗਾਠ ਆਪਾਂ ਬਣਾ ਤੀ ਆ, ਫਿੱਟ ਕਰ ਦਿੰਦੇ ਇਹਨੂੰ ਥੋੜ੍ਹੇ ਸਮੇਂ 'ਚ। ਲਾਈਟ ਵੀ ਹੁਣੇ ਆ ਗਈ। ਲਓ ਜੀ, ਲਾਈਟ ਹੋ ਚੁੱਕੀ ਬੰਦ ਤੇ ਮੌਸਮ ਵੀ ਬਾਹਰ ਬਹੁਤ ਖਰਾਬ ਹੋ ਗਿਆ। ਦੇਖੋ, ਹਵਾ ਬੜੀ ਚੱਲ ਰਹੀ ਹੈ। ਹੁਣ ਚੱਲੇ ਆਪਾਂ ਘਰ ਨੂੰ, ਚੱਲੀਏ ਹਨਾ। ਲਾਈਟ ਨਹੀਂ ਆਉਣੀ, 8 ਵੱਜ ਚੁੱਕੇ ਨੇ। ਬਾਹਰ ਹਵਾ ਵੀ ਬਹੁਤ ਆਉਣ ਡਈ, ਬਾਰਿਸ਼ ਵੀ ਬਹੁਤ ਆਉਣ ਡਈ ਬਾਹਰ।
ਸਫਾਈ ਕਰਦੇ ਸੀ ਤੇ ਸਫਾਈ।
ਝਾੜੂ ਝੂੜੂ ਫੇਰਨ ਡਏ ਆ ਕਿ ਚਲੋ ਹੁਣ ਕੱਲ੍ਹ ਪਰਸੋਂ ਦਾ ਪ੍ਰੋਗਰਾਮ ਆ ਤੇ ਇਹਨੂੰ ਕਰ ਦਿੰਦੇ ਆ ਇਕੱਠਾ ਮੱਠਾ ਸਮਾਨ ਸਾਰਾ, ਪਰ ਉਹ ਲਾਈਟ ਹੀ ਬੰਦ ਹੋ ਗਈ ਹੈ। ਚਲੋ ਕੋਈ ਨਹੀਂ, ਆਵਾਂਗੇ ਮਾਰਨਿੰਗ ਟਾਈਮ। ਬਾਹਰ ਬਾਰਿਸ਼ ਕਾਫੀ ਹੋਣ ਡਈ ਹੈ, ਹੁਣ ਜਾਣਾ ਪੈਣਾ। ਚਲੋ।
ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਪਈ ਆ, ਅਸੀਂ ਚੱਲ ਪਏ ਆ ਘਰੋਂ ਵਾਪਸ ਪੁਰਾਣੇ ਘਰ।
ਲੈ ਵੀ ਥੋੜ੍ਹੀ ਥੋੜ੍ਹੀ ਮੈਂ ਫੜ ਕੇ ਲਿਆਂਦੀਆਂ ਸੇਵੀਆਂ, ਵੇਖਦੇ ਪਸੰਦ ਆਉਂਦੀਆਂ ਕਿ ਨਹੀਂ ਸਾਰਿਆਂ ਨੂੰ। ਮੰਮੀ ਫੜੋ, ਛੋਟੀ ਇਹ ਛੋਟੀ
ਮੰਮੀ ਦੀ ਵੱਡੀ।
ਆ, ਛੋਟੀ ਇਹਦੀ ਆ ਤੇ ਆ ਮੇਰੀ ਆ ਤੇ ਆ ਤੁਹਾਡੀ ਆ।
ਤੁਹਾਡੀ।
ਮਿੱਠਾ ਤੇ ਮੈਂ ਹੁਣ ਪਾਇਆ ਬਾਅਦ ਵਿੱਚ, ਪਹਿਲਾਂ ਤਾਂ ਪਾਇਆ ਨਹੀਂ ਮਿੱਠਾ। ਉਹ ਚੇਤਾ ਭੁੱਲ ਗਿਆ ਮੈਨੂੰ ਬਾਅਦ ਚ ਮਿੱਠੇ ਪਾਉਣ ਦਾ।
ਵਿੱਚ ਗਿਰੀ ਲੈ ਵਿੱਚ ਗਿਰੀ ਗੁਰੀ ਸਭ ਪਾਈਆਂ, ਲਾਚੀਆਂ ਵੀ ਸੁੱਟੀਆਂ ਸੀ।
ਗਿਰੀਆਂ ਪਾਈਆਂ, ਬੜੀ ਘੈਂਟ ਚੀਜ਼ ਬਣਾਈ ਮਾਤਾ।
ਖੰਡ ਪਾਈ ਨਹੀਂ।
ਖੰਡ ਹੁਣ ਪਾ ਕੇ ਲਿਆਂਦੀ, ਉਦੋਂ ਚੇਤਾ ਭੁੱਲ ਗਿਆ। ਬਣੀ ਸਵਾਦ? ਮਾਰਿਆ ਨੀ ਚਮਚਾ ਮੰਮੀ? ਬਣੀ ਗੱਲ ਕਿ ਨਹੀਂ? ਆ ਜਾਓ, ਛਕ ਲਓ ਫਿਰ ਤੁਸੀਂ ਵੀ ਸੇਵੀਆਂ। ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ next vlog. Bye, good night, ਰੱਬ ਰੱਖਾ।